ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤਾਂ ਦੋਸਤੋ, ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਵੀ ਸੁੱਖ ਰਤੀਏ ਤੇ Manjeet ਕੌਰ ਦਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਦਿਨਾਂ ਤੋਂ ਚੱਲਿਆ ਹੋਇਆ ਹੈ ਤੇ ਉੱਥੇ ਸੁੱਖ ਰਤੀਏ ਨੂੰ ਕੁਝ ਪੇਜਾਂ ਵਾਲੇ ਕਾਫੀ ਜ਼ਿਆਦਾ ਟਰੋਲ ਕਰਦੇ ਨੇ ਤੇ ਅੱਜ ਸੁੱਖ ਰਤੀਏ ਨੂੰ ਉਹਨਾਂ ਨੂੰ ਰਿਪਲਾਈ ਦਿੱਤੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਲਾਈਵ ਆ ਕੇ। ਦੋਸਤੋ, ਸਭ ਤੋਂ ਪਹਿਲਾਂ ਦਿਖਾਉਂਦੇ ਹਾਂ ਤੁਹਾਨੂੰ ਸੁੱਖ ਰਤੀਏ ਦੀ ਇਹ ਵੀਡੀਓ, ਜਿਸ ਦੇ ਵਿੱਚ ਉਸਨੇ ਵੱਡੇ ਰਿਪਲਾਈ ਦਿੱਤੇ ਨੇ ਤੇ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਦੇਖੋ ਦੋਸਤੋ ਇਹ ਵੀਡੀਓ।
अपनी हरकतों से बाज नहीं आओगे?
ਹਾਂਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਜੀ? ਤੇ ਵੀਰ, ਰੋਜ਼ ਰੋਜ਼ ਨਹੀਂ ਕਿਹਾ ਜਾਂਦਾ, ਭਾਈ ਬੰਦਗੀ ਇੱਕ ਵਾਰੀ ਕਿਹਾ ਜਾਂਦਾ। ਤੇ ਸਾਰੇ ਇੱਥੇ ਪੰਜਾਬੀ ਭਰਾ ਨੇ ਤੇ ਹੋਰ ਵੀ ਕੰਟਰੀਆਂ ਦੇ ਕਈ ਭਰਾ ਵੇਂਦੇ ਨੇ, ਤੇ ਆਪਾਂ ਇੱਕ ਦੂਜੇ ਦੇ ਪੰਜਾਬੀ ਭਰਾ ਹੋ ਕੇ ਐਵੇਂ ਇੱਕ ਦੂਜੇ ਦੇ ਬੇਇੱਜ਼ਤੀ ਕਰਦੇ ਚੰਗੇ ਨਹੀਂ ਲੱਗਦੇ। ਤੇ ਇੱਕ ਆ ਪੇਜ ਵਾਲਾ ਪੰਜਾਬੀ ਬੀਨੂ, ਤੇ ਮੇਰਾ ਵੀਰ ਪੰਜਾਬੀ ਬੀਨੂ ਪੇਜ ਵਾਲਿਆ, ਤੈਨੂੰ ਮੈਂ ਭਾਈਚਾਰੇ ਨਾਲ ਕਹਿਣਾ, ਬੰਦਿਆਂ ਨੂੰ ਕਹਿਣਾ, ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਤਾਂ ਐਸੀ ਤੁਹਾਡੀ ਮਾਂ ਗੜਨੀ ਆ ਨਾ, ਮੁੜ ਕੇ ਫਿਰ ਫੋਨ ਕਰਦੇ ਹੋ, ਮੈਸੇਜ ਕਰਦੇ ਹੋ ਵੀ ਤੂੰ ਐਂ ਬੋਲਦਾ।
ਇਹ ਵੀਡੀਓ ਤਾਂ ਸਾਰਿਆਂ ਨੇ ਦੇਖ ਹੀ ਲਈ ਹੋਣੀ ਤੇ ਵੀਡੀਓ ਕਿੱਦਾਂ ਲੱਗੀ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।